ਛੱਬੀ ਅਗਸਤ ਨੂੰ ਯੂਕਰੇਨ ਨੇ ਰੂਸ ਤੇ ਵੱਡਾ ਹਮ\ਲਾ ਕੀਤਾ। ਇਸ ਵਾਰ ਯੂਕਰੇਨੀ ਫੌਜ ਨੇ ਰੂਸ ਦੇ ਸੇਰਾਤੋਵ ਵਿੱਚ ਸਭ ਤੋਂ ਉੱਚੀ ਇਮਾਰਤ ਨੂੰ ਨਿਸ਼ਾਨਾ ਬਣਾਇਆ ਅਤੇ ਵੀਹ ਡਰੋਨ ਦਾਗੇ। ਇਹਨਾਂ ਵਿੱਚ ਯੂਕਰੇਨ ਦੀ ਫੌਜ ਦੇ ਇੱਕ ਡਰੋਨ ਨੇ ਸਾਰਾਤੋਵ ਵਿੱਚ ਇੱਕ ਰਿਹਾਇਸ਼ੀ ਇਮਾਰਤ ਦੇ ਵਿੱਚ ਜਾ ਕੇ ਟਕਰਾ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਵੱਡੇ ਹਮਲੇ 'ਚ ਅੱਧੀ ਇਮਾਰਤ ਨੂੰ ਨੁਕਸਾਨ ਪਹੁੰਚਿਆ ਅਤੇ ਇਸ ਹਮਲੇ 'ਚ ਇੱਕ ਔਰਤ ਬੁਰੀ ਤਰ੍ਹਾਂ ਜ਼ਖਮੀ ਹੋਈ ਹੈ। ਟੈਲੀਗ੍ਰਾਮ ਮੈਸੇਜਿੰਗ ਐਪ ਤੇ ਸੈਰਾਤੋਵ ਦੇ ਗਵਰਨਰ ਰੋਮਨ ਬੁਸਾਰਗਿਨ ਨੇ ਕਿਹਾ ਕਿ ਰੂਸ ਦੇ ਸਾਰਤੋਵ ਸ਼ਹਿਰ 'ਚ ਇੱਕ ਘਰ ਨੂੰ ਵੀ ਡਰੋਨ ਦੇ ਮਲਬੇ ਨਾਲ ਨੁਕਸਾਨ ਪਹੁੰਚਿਆ, ਜਿਸ 'ਚ ਇੱਕ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ। ਔਰਤ ਨੂੰ ਹਸਪਤਾਲ ਲਿਜਾਂਦਾ ਗਿਆ, ਉਸ ਦਾ ਇਲਾਜ ਚੱਲ ਰਿਹਾ ਹੈ ਅਤੇ ਡਾਕਟਰ ਉਸ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਤੋਂ ਪਹਿਲਾਂ ਗਵਰਨਰ ਨੇ ਕਿਹਾ ਕਿ ਰਾਜਧਾਨੀ ਮਾਸਕੋ ਤੋਂ ਕਈ ਸੌ ਕਿਲੋਮੀਟਰ ਦੱਖਣ ਪੂਰਬ ਦੇ ਵਿੱਚ ਸਥਿਤ ਖੇਤਰ ਦੇ ਪ੍ਰਮੁੱਖ ਸ਼ਹਿਰਾਂ ਸੈਰਾਤੋਵ ਅਤੇ ਐਂਜਲਸ ਵਿੱਚ ਪ੍ਰਭਾਵਿਤ ਖੇਤਰਾਂ ਵਿੱਚ ਐਮਰਜੈਂਸੀ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਯੂਕਰੇਨ ਨੇ ਸ਼ੁਰੂ ਦੇ ਵਿੱਚ ਵੀਹ ਡਰੋਨਾਂ ਨਾਲ ਹਮ\ਲਾ ਕੀਤਾ। ਸਭ ਤੋਂ ਵੱਧ ਨੌ ਸੈਰਾਤੋਵ ਵਿੱਚ ਗੋਲੀਬਾਰੀ ਕੀਤੀ ਗਈ। ਇਸ ਤੋਂ ਇਲਾਵਾ ਤਿੰਨ ਡਰੋਨ, ਦੋ ਬੇਲਗੋਰੋਡਸਕਾਇਆ ਉੱਤੇ, ਦੋ ਬਰਾਇੰਸਕ ਉੱਤੇ, ਦੋ ਤੁਲਸਕਾਇਆ ਉੱਤੇ ਤੇ ਇੱਕ ਓਰਲੋਵਸਕਾਇਆ ਉੱਤੇ ਅਤੇ ਇੱਕ ਡਰੋਨ ਨੂੰ ਰਿਆਜ਼ਾਨ ਖੇਤਰ ਦੇ ਵਿੱਚ ਉਡਾਇਆ ਗਿਆ। ਰੂਸ ਦਾ ਐਂਗਲਸ ਵਿੱਚ ਇੱਕ ਰਣਨੀਤਿਕ ਮਾਸਕੋ ਬੰਬਾਰ ਫੌਜੀ ਅੱਡਾ ਹੈ, ਜਿਸ ਉੱਤੇ ਫਰਵਰੀ ਦੋ ਹਜ਼ਾਰ ਬਾਈ ਤੋਂ ਯੂਕਰੇਨ ਦੁਆਰਾ ਕਈ ਵਾਰ ਹਮਲੇ ਕੀਤੇ ਗਏ ਨੇ। ਹਾਲਾਂਕਿ ਯੂਕਰੇਨ ਦੀ ਸਰਹੱਦ ਤੋਂ ਕਈ ਸੌ ਕਿਲੋਮੀਟਰ ਦੂਰ ਸਥਿਤ ਬੇਸ ਤੇ ਹੋਏ ਇਸ ਹਮਲੇ 'ਚ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਅਜੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਛੱਬੀ ਅਗਸਤ ਨੂੰ ਯੂਕਰੇਨ ਨੇ ਰੂਸ ਤੇ ਵੱਡਾ ਹਮ\ਲਾ ਕੀਤਾ। ਇਸ ਵਾਰ ਯੂਕਰੇਨੀ ਫੌਜ ਨੇ ਰੂਸ ਦੇ ਸੇਰਾਤੋਵ ਵਿੱਚ ਸਭ ਤੋਂ ਉੱਚੀ ਇਮਾਰਤ ਨੂੰ ਨਿਸ਼ਾਨਾ ਬਣਾਇਆ ਅਤੇ ਵੀਹ ਡਰੋਨ ਦਾਗੇ। ਇਹਨਾਂ ਵਿੱਚ ਯੂਕਰੇਨ ਦੀ ਫੌਜ ਦੇ ਇੱਕ ਡਰੋਨ ਨੇ ਸਾਰਾਤੋਵ ਵਿੱਚ ਇੱਕ ਰਿਹਾਇਸ਼ੀ ਇਮਾਰਤ ਦੇ ਵਿੱਚ ਜਾ ਕੇ ਟਕਰਾ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਵੱਡੇ ਹਮਲੇ 'ਚ ਅੱਧੀ ਇਮਾਰਤ ਨੂੰ ਨੁਕਸਾਨ ਪਹੁੰਚਿਆ ਅਤੇ ਇਸ ਹਮਲੇ 'ਚ ਇੱਕ ਔਰਤ ਬੁਰੀ ਤਰ੍ਹਾਂ ਜ਼ਖਮੀ ਹੋਈ ਹੈ। ਟੈਲੀਗ੍ਰਾਮ ਮੈਸੇਜਿੰਗ ਐਪ ਤੇ ਸੈਰਾਤੋਵ ਦੇ ਗਵਰਨਰ ਰੋਮਨ ਬੁਸਾਰਗਿਨ ਨੇ ਕਿਹਾ ਕਿ ਰੂਸ ਦੇ ਸਾਰਤੋਵ ਸ਼ਹਿਰ 'ਚ ਇੱਕ ਘਰ ਨੂੰ ਵੀ ਡਰੋਨ ਦੇ ਮਲਬੇ ਨਾਲ ਨੁਕਸਾਨ ਪਹੁੰਚਿਆ, ਜਿਸ 'ਚ ਇੱਕ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ। ਔਰਤ ਨੂੰ ਹਸਪਤਾਲ ਲਿਜਾਂਦਾ ਗਿਆ, ਉਸ ਦਾ ਇਲਾਜ ਚੱਲ ਰਿਹਾ ਹੈ ਅਤੇ ਡਾਕਟਰ ਉਸ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਤੋਂ ਪਹਿਲਾਂ ਗਵਰਨਰ ਨੇ ਕਿਹਾ ਕਿ ਰਾਜਧਾਨੀ ਮਾਸਕੋ ਤੋਂ ਕਈ ਸੌ ਕਿਲੋਮੀਟਰ ਦੱਖਣ ਪੂਰਬ ਦੇ ਵਿੱਚ ਸਥਿਤ ਖੇਤਰ ਦੇ ਪ੍ਰਮੁੱਖ ਸ਼ਹਿਰਾਂ ਸੈਰਾਤੋਵ ਅਤੇ ਐਂਜਲਸ ਵਿੱਚ ਪ੍ਰਭਾਵਿਤ ਖੇਤਰਾਂ ਵਿੱਚ ਐਮਰਜੈਂਸੀ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਯੂਕਰੇਨ ਨੇ ਸ਼ੁਰੂ ਦੇ ਵਿੱਚ ਵੀਹ ਡਰੋਨਾਂ ਨਾਲ ਹਮ\ਲਾ ਕੀਤਾ। ਸਭ ਤੋਂ ਵੱਧ ਨੌ ਸੈਰਾਤੋਵ ਵਿੱਚ ਗੋਲੀਬਾਰੀ ਕੀਤੀ ਗਈ। ਇਸ ਤੋਂ ਇਲਾਵਾ ਤਿੰਨ ਡਰੋਨ, ਦੋ ਬੇਲਗੋਰੋਡਸਕਾਇਆ ਉੱਤੇ, ਦੋ ਬਰਾਇੰਸਕ ਉੱਤੇ, ਦੋ ਤੁਲਸਕਾਇਆ ਉੱਤੇ ਤੇ ਇੱਕ ਓਰਲੋਵਸਕਾਇਆ ਉੱਤੇ ਅਤੇ ਇੱਕ ਡਰੋਨ ਨੂੰ ਰਿਆਜ਼ਾਨ ਖੇਤਰ ਦੇ ਵਿੱਚ ਉਡਾਇਆ ਗਿਆ। ਰੂਸ ਦਾ ਐਂਗਲਸ ਵਿੱਚ ਇੱਕ ਰਣਨੀਤਿਕ ਮਾਸਕੋ ਬੰਬਾਰ ਫੌਜੀ ਅੱਡਾ ਹੈ, ਜਿਸ ਉੱਤੇ ਫਰਵਰੀ ਦੋ ਹਜ਼ਾਰ ਬਾਈ ਤੋਂ ਯੂਕਰੇਨ ਦੁਆਰਾ ਕਈ ਵਾਰ ਹਮਲੇ ਕੀਤੇ ਗਏ ਨੇ। ਹਾਲਾਂਕਿ ਯੂਕਰੇਨ ਦੀ ਸਰਹੱਦ ਤੋਂ ਕਈ ਸੌ ਕਿਲੋਮੀਟਰ ਦੂਰ ਸਥਿਤ ਬੇਸ ਤੇ ਹੋਏ ਇਸ ਹਮਲੇ 'ਚ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਅਜੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ।